ਇਹ ਆਪਣਾ ਇਹ ਜਿਹੜੇ ਛੋਟੇ ਮੁਲਾਜ਼ਮ ਹੈ, ਕਲਾਸ ਚਾਰ ਹੈ, ਕਲਾਸ ਤਿੰਨ ਹੈ, ਇਹਨਾਂ ਨੂੰ ਪਹਿਲਾਂ ਡੀਏ ਮਿਲਣਾ ਚਾਹੀਦਾ, ਪਹਿਲਾਂ ਤਨਖਾਹ ਮਿਲਣੀ ਚਾਹੀਦੀ ਹੈ, ਫਿਰ ਵੱਡੇ ਅਫਸਰ ਲੈਣ। ਜੇ ਆਪਾਂ ਮੈਂ ਮੰਨਦਾ, ਲੇਕਿਨ ਹੁੰਦਾ ਇਹਦੇ ਉਲਟ ਹੈਗਾ।
ਮੰਨਦੇ ਨਾ ਤੁਸੀਂ?
ਜਿਹੜੇ ਆਈਏਐਸ ਅਫਸਰ ਹੈ, ਇੱਕ ਤਾਂ ਗਿਣਤੀ 'ਚ ਘੱਟ ਹੈਗੇ, ਇੱਕ ਉਹ ਡਿਸੀਜਨ ਮੇਕਰ ਹੈ। ਦੂਜੀ ਗੱਲ ਹੈਗੀ ਆ ਕਿ ਇਹ ਸਭ ਤੋਂ ਵੱਡਾ ਜਿਹੜਾ ਆਪਣਾ ਸਿਸਟਮ ਹੈ ਨਾ ਜੀ, ਇਹਨੂੰ ਕੰਟਰੋਲ ਕਰਦਾ ਪੋਲੀਟੀਕਲ ਕਲਾਸ, ਉਹ ਗੈਰ ਜ਼ਿੰਮੇਵਾਰ ਹੈ। ਭਾਵੇਂ ਹੁਣ ਦੀ ਸਰਕਾਰ ਹੈ, ਭਾਵੇਂ ਪਹਿਲਾਂ ਦੀ ਸਰਕਾਰ ਹੈ, ਜਿਹਨੇ ਵੀ ਇਹ ਡਿਸੀਜਨ ਲਿਆ ਉਹ ਗੈਰ ਜ਼ਿੰਮੇਵਾਰ ਹੈ। ਇਹਨਾਂ ਨੂੰ ਆਪਣੇ ਜਿਹੜੇ ਖਰਚੇ ਉਹਦਾ ਨਜ਼ਰ ਨਹੀਂ ਆਉਂਦੇ। ਤੇ ਜਦੋਂ ਕੱਟ ਲਾਣਾ ਹੈਗਾ ਆ, ਤਾਂ ਜਿਹੜੇ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਵਿੱਤ ਸਕੱਤਰ, ਮੁੱਖ ਸਕੱਤਰ, ਇਹ ਲੋਕੀ ਇਨਸੈਂਸਿਟਿਵ ਹੈ। ਇਹ ਉਹਨਾਂ ਘਰਾਂ ਚੋਂ ਆਏ ਆ ਜਿਨ੍ਹਾਂ ਨੂੰ ਮੰਨ ਲਓ ਲੋੜ ਨਹੀਂ ਹੈਗੀ, ਜਿਹੜੇ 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 ਸਿਰਫ ਐਸ਼ੋ ਆਰਾਮ ਕਰਨ ਦੇ ਵਾਸਤੇ, ਟੌਰਾਂ ਲੈਣ ਵਾਸਤੇ ਜਾਂ ਆਪਣਾ ਕਹਿ ਲਓ ਕਿ ਆਪਣਾ ਕਿੰਗਸ਼ਿਪ ਕਰਨ ਦੇ ਵਾਸਤੇ ਆਏ ਆ, ਜਾਂ ਜੰਮੇ ਹੀ ਰਾਜੇ ਆ। ਜਿਹੜਾ ਬੰਦਾ ਆਪਣਾ ਕੋਈ ਮੇਰੇ ਵਰਗੇ ਪਰਿਵਾਰ ਚੋਂ ਆਇਆ ਹੋਵੇ, ਉਹਨੂੰ ਹਰ ਇੱਕ ਮੁਲਾਜ਼ਮ ਦੀ ਦੁੱਖ ਤਕਲੀਫ ਪਤਾ ਹੁੰਦੀ ਹੈ। ਜਿਹੜੇ ਬੰਦੇ ਨੇ ਮਜ਼ਦੂਰੀ ਮਜ਼ਦੂਰ ਮਜ਼ਦੂਰਾਂ ਦੇ ਘਰਾਂ ਚੋਂ ਆਇਆ ਹੋਵੇ, ਉਹਨੂੰ ਪਤਾ ਹੁੰਦਾ ਕਿ ਆਪਣਾ ਭੁੱਖਮਰੀ ਜਾਂ ਘੱਟ ਤਨਖਾਹ ਜਾਂ ਤਨਖਾਹ ਨਾ ਮਿਲੇ ਤਾਂ ਉਹਦਾ ਬਣਦਾ ਕੀ ਹੈ। ਲੇਕਿਨ ਇਹਨਾਂ ਲੋਕਾਂ ਨੇ ਤਾਂ ਮਤਲਬ ਕਰਨੀ ਹੈ ਬਾਦਸ਼ਾਹੀ। ਇਹ ਤਾਂ ਕਹਿੰਦੇ ਕਿ ਅਸੀਂ ਆਪਣਾ ਆਈਏਐਸ ਬਣੇ। ਮੈਨੂੰ ਬਹੁਤ ਸਾਰੇ ਅਫਸਰਾਂ ਦਾ ਪਤਾ ਜਿਹੜੇ ਕਹਿੰਦੇ ਆਈਏਐਸ ਬਣੇ, ਇਹਨਾਂ ਲਈ ਥੋੜੀ ਬਣੇ ਅਸੀਂ, ਅਸੀਂ ਬਣੇ ਆ, ਤਾਂ ਅਸੀਂ ਮਰਜ਼ੀ ਆ ਸਾਡੀ, ਅਸੀਂ ਆਪਣੇ ਨੰਬਰ ਲਏ ਆ, ਮਿਹਨਤ ਕੀਤੀ ਆ, ਬਣ ਗਏ ਆ। ਅਸੀਂ ਇਹਨਾਂ ਦੀ ਆਪਣਾ ਇਹਨਾਂ ਨੇ ਥੋੜੀ ਬਣਾਇਆ ਹੈਗਾ, ਇਹਨਾਂ ਦਾ ਕੀ ਯੋਗਦਾਨ ਹੈ?
ਇਹ ਇੰਨਾ ਥੋੜਾ ਬਣਾਇਆ।
ਸੋ ਇਸ ਕਰਕੇ ਆਪਣਾ ਜਿਹੜੇ ਆਪਣਾ ਆਪਣਾ ਸਾਡੀ ਸਰਕਾਰ ਹੈ, ਜਿਹੜੀ ਪੋਲੀਟੀਕਲ ਕਲਾਸ ਹੈ, ਜਿੱਦਾਂ ਮੁੱਖ ਮੰਤਰੀ ਹੈ, ਇਹ ਲੋਕੀ ਤਾਂ ਲੋਕਾਂ ਚੋਂ ਆਏ ਆ। ਇਹ ਲੋਕਾਂ ਦਾ ਇਹ ਲੋਕ ਹੁਣ ਜਿੱਦਾਂ ਪਹਿਲੇ ਮੁੱਖ ਮੰਤਰੀ ਹੈ, ਮੈਂ ਲੰਬਾ ਸਮਾਂ ਬਾਦਲ ਸਾਹਿਬ ਨਾਲ ਕੀਤਾ ਕੰਮ, ਉਹ ਉਹ ਕਦੇ ਵੀ ਇਸ ਤਰ੍ਹਾਂ ਇਨਸੈਂਸਿਟਿਵ ਨਹੀਂ ਸੀਗੇ।
ਉਹਨਾਂ ਦੇ ਤੇ ਡਿਸੀਜਨ ਕਰਤਾ ਸੀ ਜਦੋਂ ਇੰਪਲਾਈ ਰੋਏ ਜਾ ਕੇ ਵੀ ਆਹ ਜਿਹੜੇ ਤੁਹਾਨੂੰ ਸਲਾਹ ਸਲਾਹਕਾਰ ਤੁਹਾਡੇ ਇਹ ਤੇ ਲੈ ਬੈਠੇ ਜੀ ਡੀਏ, ਸਾਨੂੰ ਦਿੰਦੇ ਨਹੀਂ।
ਉਹ ਤਾਂ ਦੇਖੋ ਹੁਣ
ਫਿਰ ਸੀਐਮ ਸਾਹਿਬ ਨੇ ਕਹਿੰਦੇ ਫਾਈਲ ਮੰਗਾ ਕੇ ਲਿਖਤਾ ਸੀ ਵੀ ਡੀਏ ਜੇ ਮਿਲੂਗਾ ਕਲਾਸ ਫੋਰ ਤੋਂ ਲੈ ਕੇ ਆਈਏਐਸ ਅਫਸਰ ਸਾਰਿਆਂ ਨੂੰ ਮਿਲੂਗਾ।
ਸਾਰਿਆਂ ਨੂੰ ਮਿਲੇਗਾ, ਪਹਿਲਾਂ ਉਹਨਾਂ ਨੂੰ ਮਿਲਣਾ ਚਾਹੀਦਾ, ਪਹਿਲਾਂ ਤਨਖਾਹ ਉਹਨਾਂ ਨੂੰ ਮਿਲਣੀ ਚਾਹੀਦੀ।
ਜਦੋਂ ਕੈਪਟਨ ਸਰਕਾਰ ਆਈ ਤੇ ਫਿਰ ਆਈਏਐਸ ਲੌਬੀ ਨੇ ਫਿਰ ਉਹ ਡਿਸਕਨੈਕਟ ਕਰਤਾ, ਕਹਿੰਦੇ ਜੀ ਇਹਨਾਂ ਦਾ ਵੱਖਰਾ ਸਾਡਾ ਵੱਖਰਾ ਕਰ।
ਮੈਂ ਆਪਣਾ ਤਰਲੋਚਨ ਸਿੰਘ ਜੀ ਆਈ ਵਿਟਨੈਸ ਹੈਗਾ, ਕੁਝ ਅਫਸਰਾਂ ਦਾ ਮੈਂ ਨਾਂ ਲੈਣਾ ਚੰਗਾ ਨਹੀਂ ਸਮਝਦਾ, ਕਿ ਜਦੋਂ ਤਾਂ ਇਸ ਤਰ੍ਹਾਂ ਦਾ ਕੋਈ ਡੀਏ ਦੇਣ ਦੀ ਗੱਲ ਆ ਗਈ ਤਾਂ ਕਹਿੰਦੇ ਜੀ ਖਜ਼ਾਨਾ ਖਾਲੀ ਹੈ। ਜਦੋਂ ਕਿਸੇ ਬਾਈ ਇਲੈਕਸ਼ਨ ਦੀ ਗੱਲ ਆ ਗਈ ਕਿ ਜੀ ਉੱਥੇ ਪੰਜਾਹ ਕਰੋੜ ਰੁਪਈਆ ਚਾਹੀਦਾ, ਕਹਿੰਦੇ ਜਨਾਬ ਹੁਕਮ ਕਰੋ, ਕੋਈ ਗੱਲ ਹੀ ਨਹੀਂ ਹੈ। ਇਹ ਵਿੱਤ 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 ਸਕੱਤਰ ਦੀ ਗੱਲ ਕਰ ਰਿਹਾ ਮੈਂ, ਉਹਨਾਂ ਮੀਟਿੰਗਾਂ ਦਾ ਮੈਂ ਹਿੱਸਾ ਸੀਗਾ।
ਜੀ ਜੀ ਜੀ।
ਕਹਿੰਦੇ ਜੀ ਗੱਲ ਹੀ ਕੋਈ ਨਹੀਂ ਹੈ, ਉੱਥੇ ਆਪਣਾ ਦਸ ਕਰੋੜ ਰੁਪਈਆ ਚਾਹੀਦਾ ਡੀਏ ਲਈ, ਉੱਥੇ ਪੰਜਾਹ ਕਰੋੜ ਵੀ ਥੋੜਾ ਆ, ਕਹਿੰਦੇ ਕੋਈ ਗੱਲ ਨਹੀਂ ਜਨਾਬ ਦੇ ਦਾਂਗੇ। ਇਸ ਤਰ੍ਹਾਂ ਦੇ ਜਿਹੜੇ ਡਿਸੀਜਨ ਹੈ ਇਹ ਆਪਣਾ ਪੋਲੀਟੀਕਲ ਕਲਾਸ ਨੂੰ ਖੁਸ਼ ਕਰਨ ਲਈ ਕਰਦੇ ਆ।